ਬੇਸ਼ੱਕ sidhu musewala ਅੱਜ ਇਸ ਦੁਨੀਆ ਤੇ ਨਹੀਂ ਹੈ, ਪਰ ਜਿਹੋ ਜਿਹਾ ਉਹ ਕਹਿ ਕੇ ਗਿਆ ਕਿ ਮੇਰੇ ਜਾਣ ਤੋਂ ਬਾਅਦ ਵੀ ਮੇਰੇ ਗਾਣੇ ਆ ਉਹ punjab ਦੀ ਇਸ ਫਿਜ਼ਾ ਦੁਨੀਆ ਦੇ ਵਿੱਚ ਗੂੰਜਦੇ ਰਹਿਣਗੇ। ਨਵਾਂ ਉਹਦਾ ਗਾਣਾ BROTA ਜਿਹੜਾ ਕਿ ਕੁਝ ਸਮੇਂ ਪਹਿਲਾਂ ਆ ਚੁੱਕਾ। ਗਾਣਾ BROTA, singer lyrics composer Sidhu Moosewala ਤੇ ਫੇਮ ਲੀਡ ਸਵਿਤਾਜ ਬਰਾੜ, music ਦਾ ਕਿਡਸ ਦਾ, mix master dance, video true maker ਤੇ ਪ੍ਰੋਜੈਕਟ ਹੈਗਾ ਜੀ ਸਰਦਾਰ ਬਲਕੌਰ ਸਿੰਘ ਸਿੱਧੂ ਤੇ ਸਰਦਾਰਨੀ ਚਰਨ ਕੌਰ ਦਾ। ਨੋ ਬੜੀ ਦੇਰ ਤੋਂ ਉਡੀਕ ਸੀ sidhu musewala ਦੇ ਇਸ ਗਾਣੇ ਦੀ, ਤੇ ਆਓ sidhu musewala ਦਾ ਇਹ ਗਾਣਾ ਆਪਾਂ ਸੁਣੀਏ।
ਸਰ, ਇੱਕ ਛੋਟਾ ਜਿਹਾ ਸਵਾਲ ਹੈ। ਇਸ ਸਮੇਂ ਤੁਸੀਂ ਦੇਖ ਰਹੇ ਹੋ ਲਾਈਵ
ਗਾਣੇ ਨੂੰ ਇੰਨ- ਇੰਜ ਫਿਲਮਾਇਆ ਜਿੱਦਾਂ ਕੋਈ ਫਿਲਮ ਹੁੰਦੀ ਆ, ਉਹੀ ਉਹਦਾ ਸਟਾਈਲ, ਹੱਥ ਤੇ ਟੈਟੂ। ਤੇ ਮੇਕਰ ਮਤਲਬ ਵੀਡੀਓ ਦੇਖੋ ਤੁਸੀਂ, ਸਾਫ਼ ਪਤਾ ਲੱਗਦਾ ਜਾਂ ਤਾਂ ਅਹ, ਜਿਹੜੀ ਏ ਆਈ ਦੇ ਨਾਲ ਬਣਾਈ ਹੋਈ ਵੀਡੀਓ ਲੱਗਦੀ ਆ। ਸਿੱਧੂ ਦਾ ਚਿਹਰਾ ਦੇਖੋ ਤੁਸੀਂ, ਉਹ ਸਾਫ਼ ਪਤਾ ਲੱਗਦਾ ਕਿ ਉਹ ਅਹ, ਵਾਕਈ ਏ ਆਈ ਦੇ ਨਾਲ ਬਣਿਆ ਹੋਇਆ। ਬਾਕੀ ਗਾਣਾ ਬਹੁਤ ਸੋਹਣਾ ਗਾਣਾ, ਰੋਮਾਂਟਿਕ ਗਾਣਾ, ਪਰ ਰੋਮਾਂਟਿਕ ਗਾਣੇ ਦੇ ਵਿੱਚ ਜਿੱਦਾਂ ਕਿ ਸਿੱਧੂ ਦਾ ਸਟਾਈਲ ਹੀ ਹੁੰਦਾ ਸੀਗਾ ਕਿ ਅਹ, ਉਹਨੇ ਥੋੜ੍ਹਾ ਜਿਹਾ ਮਾਰ ਧਾੜ ਵਿੱਚ ਲੈ ਕੇ ਆਉਣੀ ਆ ਤੇ ਉਹਦਾ ਅ, ਜਿਹੜਾ ਸਟਾਈਲ ਆ ਬੇਬਾਕ ਗਾਉਣ ਦਾ ਸਟਾਈਲ ਤੇ ਥੋੜ੍ਹੀ ਬਹੁਤੀ ਬਦਮਾਸ਼ੀ ਵਗੈਰਾ ਇਹ ਉਹ ਤੁਹਾਨੂੰ ਪਤਾ ਇਹਨਾਂ ਦੀ ਸਿੱਧੂ ਦੇ ਗਾਣੇ 'ਚ ਹੁੰਦੀ ਆ। ਵਧੀਆ ਗਾਣੇ ਦੇ ਬੋਲ, ਅ, ਸੁਭਾਵਿਕ ਆ ਕਿ sidhu musewala ਜਿਹੋ ਜਿਹਾ ਲਿਖਦਾ ਸੀਗਾ ਤੇ ਉਹਦੇ ਵਰਗਾ ਉਹ ਸਿੱਧੂ ਹੀ ਲਿਖ ਸਕਦਾ। ਬਹੁਤ ਸੋਹਣਾ ਵਧੀਆ ਗਾਣਾ ਲਿਖਿਆ ਹੋਇਆ ਤੇ ਅ, ਗਾਇਆ ਵੀ ਨੋ ਮੈਟਰ ਕਿ ਬਹੁਤ ਵਧੀਆ ਗਾਣਾ ਗਾਇਆ ਹੋਇਆ। music ਬੜਾ ਸਿੰਪਲ ਸਾਦਾ ਜਿਹਾ music ਰੱਖਿਆ ਹੋਇਆ ਤਾਂ ਕਿ ਇਹਦੇ ਵਿੱਚ ਜਿਹੜੀ ਆ ਰੋਮਾਂਟਿਕ ਟੱਚ। ਉਹ ਗੱਲ ਫੇਰ ਉਹੀ ਕਿ sidhu musewala ਦਾ ਗਾਣਾ ਹੋਵੇ ਤੇ ਉਹਦੇ ਵਿੱਚ ਮਾਰ ਧਾੜ ਨਾ ਹੋਵੇ। ਉਹ ਯਾਦ ਵੀ ਇੱਦਾਂ ਕਰਦੇ ਆ ਕਿ ਉਹਦੀ ਅਹ, ਜਿਹੜੀ ਗਾਇਕੀ ਆ ਉਹ ਇੱਕ ਅਲੱਗ ਹੀ ਕਿਸਮ ਦੀ ਸੀ। ਜੇ ਉਹਨੇ ਉਹਨੇ ਸੈਡ Song ਵੀ ਗਾਏ ਆ, ਸੈਡ Song ਵੀ ਉਹਦਾ ਬੜਾ ਪਿਆਰਾ ਸੈਡ Song, ਰੋਮਾਂਟਿਕ ਗਾਣੇ ਗਾਏ ਆ। ਬਾਕੀ ਚੱਕ ਲਓ ਰੱਖ ਲਓ ਦਾ ਤੁਸੀਂ ਧਿਆਨ ਨਾਲ ਦੇਖੋ ਵੀਡੀਓ, ਵੀਡੀਓ ਦੇ ਵਿੱਚ ਹੁਣ ਵੀ ਮੈਂ ਦੇਖਿਆ ਇੱਕ ਸੀਨ ਸੀਗਾ, ਉਹਦੇ ਵਿੱਚ ਸਿੱਧੂ ਵਰਗਾ ਬੰਦਾ ਬਿਠਾਇਆ ਸੀਗਾ। ਰੀਅਲ ਰੀਅਲ ਸੀਨ ਆ, ਸਿੱਧੂ ਵਰਗਾ ਬੰਦਾ ਬਿਠਾਇਆ ਸੀ, ਪਰ ਉਹ ਜਿੱਦਾਂ ਅ, ਅ, ਕੈਮਰਾ ਇੱਧਰ ਦੀ ਜਾ ਰਿਹਾ, ਚਿਹਰਾ ਉਹਦਾ ਲੁਕਿਆ ਹੋਇਆ। ਤੇ ਆਹ ਵੀ ਸੀਨ ਦੇਖੋ ਤੁਸੀਂ ਧਿਆਨ ਦੇ ਨਾਲ ਕਿ ਬੰਦਾ ਮਤਲਬ ਉਹਦਾ ਸਰੀਰ ਇਹੋ ਜਿਹੇ ਬੰਦੇ ਬੰਦਾ ਲਿਆ ਐਕਟਰ ਕਿ ਉਹਦਾ ਸਰੀਰ ਜਿਹੜਾ ਸਿੱਧੂ ਵਰਗਾ ਹੋਵੇ ਤੇ ਫੋਨ ਤੇ ਗੱਲ ਕਰ ਰਿਹਾ, ਪਰ ਉਹਦੀ ਪਿੱਠ ਦਿਸ ਰਹੀ ਆ, ਉਹਦਾ ਚਿਹਰਾ ਨਹੀਂ ਦਿਸ ਰਿਹਾ। ਤੇ ਜਦੋਂ ਉਹਦਾ ਚਿਹਰਾ ਵੀਡੀਓ ਵਿੱਚ ਦਿਖਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਦੋਂ ਏ ਆਈ ਦੇ ਨਾਲ ਬਣਾਇਆ।
ਏ ਆਈ ਦਾ ਯੂਜ਼ ਕਾਫੀ ਵਧੀਆ ਢੰਗ ਨਾਲ ਕੀਤਾ ਗਿਆ। ਬਹੁਤ ਸੋਹਣੀ ਤਸਵੀਰ ਜਿਹੜੀ ਆ ਅ, sidhu musewala ਦੀ ਇਸ ਗਾਣੇ ਦੇ ਵਿੱਚ। ਇਹ ਵੀ ਇੱਕ ਸਿੱਧੂ ਦਾ ਸਟਾਈਲ ਹੈ ਕਿ ਆਪਣੇ ਪਰਿਵਾਰ ਨੂੰ, ਆਪਣੇ ਪਿਛੋਕੜ ਨੂੰ ਤੇ ਖਾਸ ਕਰਕੇ ਆਪਣੇ ਦਾਦੇ ਦਾਦੀ ਨੂੰ, ਹੁਣ ਦਾਦੀ ਦਾ ਨਾਮ ਇਹਦੇ ਵਿੱਚ ਲਿਆ ਉਹਨੇ। ਅ, ਸੋ ਅ, ਬਹੁਤ ਘੱਟ ਉਮਰ ਦੇ ਵਿੱਚ ਅ, ਬਹੁਤ ਵਧੀਆ ਗੀਤਕਾਰੀ, ਅ, ਬਹੁਤ ਵਧੀਆ ਗਾਣੇ ਲਿਖਣੇ ਸ਼ੁਰੂ ਕਰ ਦਿੱਤੇ sidhu musewala ਨੇ। ਸੋ ਅ, ਇੱਕ ਨਵਾਂ ਗਾਣਾ sidhu musewala ਦਾ ਆਇਆ। ਕਾਫੀ ਲੰਬੇ ਸਮੇਂ ਤੋਂ ਅ, ਜਿਹੜੇ ਪ੍ਰਸ਼ੰਸਕ, ਜਿਹੜੇ ਸਿੱਧੂ ਨੂੰ ਚਾਹੁਣ ਵਾਲੇ ਆ, ਉਹਨਾਂ ਨੂੰ ਉਡੀਕ ਸੀ ਕਿ ਸਿੱਧੂ ਦਾ ਗਾਣਾ ਕੋਈ ਆਊਗਾ ਤੇ ਮੈਨੂੰ ਲੱਗਦਾ ਕਿ ਹਰ ਇੱਕ ਦੇ ਮੂੰਹ ਦੇ ਉੱਪਰ ਚੜ੍ਹਨ ਵਾਲਾ ਗਾਣਾ ਜਿਹੜਾ ਇਹ ਆਇਆ। ਹਿੱਟ ਤਾਂ ਇਹਦਾ ਕਹਿਣ ਦੀ ਲੋੜ ਹੀ ਨਹੀਂ ਕਿ ਸਿੱਧੂ ਦਾ ਗਾਣਾ ਆਵੇ ਤੇ ਹਿੱਟ ਨਾ ਹੋਵੇ। ਹਿੱਟ, ਸੁਪਰ ਹਿੱਟ ਗਾਣਾ ਇਹ ਅ, ਜਿਹੜਾ ਹੋ ਗਿਆ। ਬਹੁਤ ਸੋਹਣਾ ਗਾਣਾ ਆ, ਰੋਮਾਂਟਿਕ ਗਾਣਾ ਆ, ਬਹੁਤ ਚੰਗੇ ਢੰਗ ਦੇ ਨਾਲ ਗਾਇਆ ਤੇ ਆਸ ਕਰਦੇ ਆ, ਜਿਵੇਂ ਸਿੱਧੂ ਕਹਿ ਕੇ ਗਿਆ, ਜਿਵੇਂ ਅ, ਬਲਕੌਰ ਸੋ ਇਹਦੇ ਫਾਦਰ ਸਾਹਿਬ ਕਹਿ ਰਹੇ ਆ ਕਿ ਸਾਡੇ ਕੋਲ ਬਹੁਤ ਮਟੀਰੀਅਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਲੋ ਸਾਲ sidhu musewala ਦੇ ਗਾਣੇ ਉਹ ਤੁਹਾਨੂੰ ਸੁਣਾਉਂਦੇ ਰਹਾਂਗੇ। ਸੋ ਅ, ਇਹੋ ਜਿਹੇ ਵਧੀਆ ਗਾਣਿਆਂ ਦੀ ਅ, ਉਡੀਕ ਰਹੂਗੀ। ਅ, ਅਸੀਂ ਤਿਆਰ ਹਾਂ, ਹਰ ਵਾਰੀ ਜਦੋਂ ਕੋਈ ਗਾਣਾ ਆਊਗਾ ਉਹਦਾ ਰਿਐਕਸ਼ਨ ਲੈ ਕੇ, ਰਿਐਕਸ਼ਨ ਕਰਨ ਦਾ ਵੀ ਤਰੀਕਾ ਸ਼ਾਇਦ ਹੋ ਸਕਦਾ ਤੁਹਾਨੂੰ ਅ, ਅਲੱਗ ਜਿਹਾ ਲੱਗੇ। ਸੋ ਅ, ਜੇ ਤੁਹਾਨੂੰ ਲੱਗਦਾ ਕਿ ਅਸੀਂ ਵਧੀਆ ਵੀਡੀਓ ਲੈ ਕੇ ਆਉਂਦੇ ਹਾਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਇਹਨਾਂ ਸ਼ਬਦਾਂ ਨਾਲ ਇੱਥੇ ਹੀ ਮਾਫੀ ਚਾਹੁੰਦੇ ਹਾਂ ਜੀ।